ਰਮੇਸ਼ ਕੁਮਾਰ ਪਿੰਡ ਸੇਖਵਾਲ थानाਗੜ ਸ਼ੰਕਰ ਜ਼ਿਲ੍ਹਾ ਸ਼ਾਟ ਪਰ ਘਰ ਵਿੱਚ ਰਹਿ ਰਿਹਾ ਸੀ 23 ਤਰੀਕ ਨੂੰ ਸਵੇਰੇ 10 ਵਜੇ ਇੱਕ ਫੋਨ ਆਦਾ ਮੈਨੂੰ ਟੈਲੀਕਮ ਵਿਭਾਗ ਤੋਂ ਕਹਿੰਦੇ ਤੁਹਾਡਾ ਜਿਹੜਾ ਫੋਨ ਹੈਗਾ ਨਾ ਕਿਸੇ ਨੇ ਹੈਂਗ ਕਰਕੇ ਹੋਰ ਥਾੜੇ ਨਾਂ ਦੇ ਖਾਤੇ ਵਗੈਰਾ ਖੋਲ ਲਏ ਬੜੀ ਬੰਬੇ ਚ ਇੱਕ ਐਟਰੀ ਹੈ ਕਿ ਐਫ ਆਈ ਆਰ ਦਰਜ ਹੋ ਗਈ ਵੀ ਤੁਹਾਨੂੰ ਬੰਬੇ ਜਾਣਾ ਪੈਣਾ ਮੈਂ ਕਿਹਾ ਮੈਂ ਤਾਂ ਬੰਬੇ ਜਾ ਨਹੀਂ ਸਕਦਾ ਉਹ ਕਹਿੰਦੇ ਤੁਹਾਡੀ ਇਨਸਪੈਕਟਰ ਨਾਲ ਗੱਲ ਕਰਾ ਦਿੰਦੇ ਨੇ ਉਨੇ ਇੱਕ ਕਮਰੇ ਜਮੈਨ ਨੂੰ ਲੈ ਗਿਆ ਵੀਡੀਓ ਕਾਲ ਦੇ ਉੱਪਰ ਰੱਖ ਕੇ ਗੱਲ ਕਰਨ ਲੱਗਾ ਕਹਿੰਦਾ ਨਹੀਂ ਥਣ ਥਣ ਆਰਡਰ ਹੈ ਕਿ ਤੁਹਾਨੂੰ 2 ਘੰਟੇ ਦੇ ਅੰਦਰ ਅੰਦਰ ਅਰੈਸਟ ਕੀਤਾ ਜਾਊਗਾ ਹੂੰ ਮੈਂ ਕਹਿੰਦਾ ਮੈਂ ਕਿੱਦਾ ਜਾ ਸਕਦਾ ਮੈਂ ਕਹਿੰਦਾ ਤੁਸੀਂ ਗਏ ਕਦੀ ਬੰਬੇ ਤੁਹਾਡਾ ਖਾਤਾ ਖੁੱਲਿਆ ਉੱਤੇ ਮੈਂ ਕਿਹਾ ਮੇਰਾ ਕੋਈ ਖਾਤਾ ਨਹੀਂ ਹੈ ਖੁੱਲਿਆ ਹੋਇਆ ਕਹਿੰਦਾ ਨਹੀਂ ਨਹੀਂ ਆ ਸਕਦੇ ਤਾਂ ਤੁਹਾਡੀ ਮੈਂ ਡੀਜੀਪੀ ਨਾਲ ਗੱਲ ਕਰਾ ਦਿੰਦਾ ਡੀਜੀਪੀ ਉਹ ਬੋਲਣ ਲੱਗਿਆ ਉਹਨੂੰ ਜਦੋਂ ਗੱਲ ਕਰਾਈ ਤਾਂ ਕਹਿੰਦਾ ਇਤੁਸੀਆ ਜੈਨ ਵਾਲੇ ਸਿਟੀਓ ਨੇ ਕੀਤਾ ਦੁਇਆ ਚ ਬੈਠੇ ਆ ਰੈਸਟ ਕਰਕੇ ਲਿਆਓ ਇਹਦਾ ਰੈਸਟ ਹੋਣ ਦੀ 20 25 ਇਸ ਤੇ ਪਰ ਕੰਪਲੇਨ ਨਾ ਹੋਣੀ ਜਮਾ ਇੱਕ ਕਹਿੰਦਾ ਕਿ ਇੱਕ ਕਹਿੰਦਾ ਤੁਹਾਨੂੰ ਪਤਾ ਮੰਨੀ ਲਾਂਡਰਿੰਗ ਕੀ ਹੁੰਦੀ ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਕਹਿੰਦਾ ਇੱਕ ਨਰੇਸ਼ ਗੋਇਲ ਦਾ ਬੰਦਾ ਤੁਹਾਡੀ ਉਮਰ ਦਾ ਇਹ ਕਹਿੰਦਾ ਉਹਨੇ 2 ਕਰੋੜ ਦੀ ਬੈਂਕ ਚ ਉਧਾਕਾ ਮਾਰਿਆ ਥਾ ਦੋ ਉਹਦੇ ਵਿੱਚੋਂ ਉਹਨੇ 2 2% ਕਰਕੇ ਤੁਹਾਡੇ ਖਾਤਿਆਂ ਦੇ ਵਿੱਚ 20 20 ਲੱਖ ਰੁਪਏ ਪਾਇਆ ਵਾ ਆ ਸਾਡੇ ਕੋਲ ਹੈ ਦੇ ਤੂ ਫੀਰ ਕਿ ਆ ਜਵਾਬ ਦੇਣੀ ਮੈਂ ਕਿਹਾ ਅਸੀਂ ਨਾ ਮੈਂ ਗਿਆ ਨਾ ਮੈਨੂੰ ਕੀ ਪਤਾ ਕਿ ਨਾ ਸਾਨੂੰ ਪਤਾ ਹੈ ਕੁਝ ਮੈਂ ਉਨ੍ਹਾਂ ਕੇ ਅੰਦਰ ਲੋਕ ਬੰਦ ਕਰ ਦੋ ਤੇ ਵੀਡੀਓ ਕਾਲ ਚਾਲੂ ਰੱਖਣਾ ਆਪਣਾ ਫੋਨ ਵੀ ਚਾਰਜ ਤੇ ਲਾ ਲਓ ਫੋਨ ਵੀ ਤੁਹਾਡਾ ਖਤਮ ਨਹੀਂ ਹੋਣਾ ਚਾਹੀਦਾ ਮੈਂ ਡਰ ਗਿਆ ਮੈਂ ਕਿ ਮੈਨੂੰ ਪਤਾ ਨਹੀਂ ਕੀ ਗੱਲ ਹੈ ਕਹਿੰਦਾ ਨਹੀਂ ਥਾਣੇ ਤੱਕ ਕਰਨੀ ਕਰਨਾ ਹੈ ਤਾਂ ਐਸਾ ਕਰੋ ਕਿ ਸਾਰੇ ਆਪਣਾ ਪਾਸਪੋਰਟ ਬੈਂਕ ਦੀਆਂ ਕਾਪੀਆਂ ਕੀ ਹੋ ਗਏ ਚੈੱਕ ਬੁੱਕ ਲੈ ਕੇ ਆ ਜਾਓ ਤੇ ਸਾਰੇ ਮੈਂ ਕਿ ਸਾਰੇ ਕਾਊਂਟ ਕਰਨਾ ਹੁੰਗਾ ਬਾਕੀ ਸਾਡੇ ਕੋਲ ਕਿਆ ਨਿਕਲਦਾ ਉੱਥੇ ਕਿਆ ਨਿਕਲਣਾ ਮੈਂ ਕਿ ਉਹ ਦੇਖਣਾ ਹੁੰਗਾ ਤੇ ਉਹਨੂੰ ਉਹ ਸਾਰੇ ਉਹ ਮੇਰੇ ਤੋਂ ਲੈਣੇ ਤੋਂ ਬਾਅਦ ਮੇਰੇ ਕੋਲ ਬਸ ਹੋ ਗਿਆ ਕੰਨ ਨਹੀਂ ਹਜਾ ਨਹੀਂ ਹੁਣ ਤੁਹਾਡੀ ਤੁਸੀਂ ਕਿਆ ਚਲਾਣੇ ਮੈਂ ਕਿ ਮੈਂ ਤਾਂ ਕੁਛ ਨਹੀਂ ਚਲਾਦਾ ਮੇਰੇ ਕੋਲ ਸਕੂਟਰੀ ਆ ਬਾਈਪੇ ਛੋਟੀ ਜੀ ਕੰਦਾ ਬੈਂਕ ਤੁਹਾਡਾ ਕਿੰਨੇ ਦੂਰ ਹੈ ਸਾਰਾ ਮੇਰੇ ਤੋਂ ਹੀ ਪੁੱਛ ਲਿਆ ਮੈਂ ਕਿ 10 ਕਿਲੋਮੀਟਰ ਹੈ ਹਮ ਤੁਸੀਂ ਇੰਨਾ ਕਰੋ ਕੁਝ ਨਹੀਂ ਕਰਨਾ ਕਿਸੇ ਨਾਲ ਗੱਲ ਨਹੀਂ ਕਰਨੀ ਨਾ ਕਿਸੇ ਨੂੰ ਬੁਲਾਣਾ ਕਿਸੇ ਨੂੰ ਵੀ ਤੁਹਾਡੀ ਆਪਣੀ ਸਿਕਿਉਰਿਟੀ ਹੈ ਪਰਸਨਲ ਸਿਕਿਉਰਿਟੀ ਹੋ ਸਕਦਾ ਤੁਹਾਡਾ ਕੋਈ ਭਾਈ ਤੁਹਾਡਾ ਲੜਕਾ ਜਾਂ ਬੇਟਾ ਕਿਸੇ ਦੇ ਵੀ ਕੋਈ ਦੋਸਤ ਨਾਲ ਗੱਲ ਕਰ ਦੇ ਕਿ ਉੱਥੇ ਉਹਦਾ ਵੀ ਉੱਥੇ ਖਾਤਾ ਖੋਲ੍ਹਿਆ ਵਾ ਜਾਇਆ ਤਾਂ ਕੋਈ ਤਾਂ ਤੇ ਤੁਹਾਡੇ ਪੈਸੇ ਹੈਗੇ ਇਸ ਕਰਕੇ ਮੈਂ ਮੈਂ ਨਾ ਡਰਾ ਲਿਆ ਉਹਨੇ ਧਮਕਾ ਲਿਆ ਮੈਂ ਨਾ ਮੈਂ ਬਾਈਫ ਨਾਲ ਗੱਲ ਕਰ ਸਕਿਆ ਕੱਖ ਨਹੀਂ ਉਹਨਾਂ ਕਹਿੰਦਾ ਹੁਣ ਤੁਸੀਂ ਇਹਨੂੰ ਫੋਨ ਨੂੰ ਇਸੇ ਤਰ੍ਹਾਂ ਚੱਲਦਾ ਹੀ ਰੱਖਣਾ ਇਹਨੂੰ ਜੇਬ ਵਿੱਚ ਪਾ ਲਓ ਤੇ ਹੁਣ ਤੁਸੀਂ ਚਲੇ ਜਾਓ 2 ਘੰਟੇ ਮੈਨੂੰ ਐਸਾ ਪਹਿਲੇ ਨਹੀਂ ਬੰਦ ਕੀਤਾ ਉਹਨੇ ਜਦੋਂ ਸਾਰਾ ਕੁਝ ਕਰਦੇ ਦੇ 2 ਘੰਟੇ ਫਿਰ 2 ਵਜੇ ਮੈਂ ਗਿਆ ਬੈਂਕ ਜਾ ਕੇ ਉੱਥੇ ਮੈਂ ਕਿਹਾ ਮੈਂ ਕਿ ਉੱਥੇ ਜਾ ਕੇ ਕੀ ਕਰਨਾ ਕਹਿੰਦੇ ਪਹਿਲਾਂ FD ਛਡਾ ਲੈਣੀ ਫਿਰ FD ਛਡਾ ਕੇ ਫਿਰ ਤੁਸੀਂ ਅਮਾਉਂਟ ਜੋੜ ਕਰਨਾ ਤੇ ਕਿੰਨਾ ਹੈ ਫਿਰ ਬਾਹਰ ਆ ਜਾਣਾ RTGS ਫਾਰਮ ਲੈਣਾ RTGS ਫਾਰਮ ਮੈਂ ਤੁਹਾਨੂੰ ਦੱਸੂਗਾ ਉਹੀ ਮੈਨੂੰ ਦੱਸਦੇ ਉਹ ਹੀ ਮੈਂ ਭਰਦਾ ਰਿਹਾ ਹੂੰ ਉਥੇ ਬਾਅਦ ਉਹਨੇ ਅੰਦਰ ਜਾ ਕੇ ਉੱਥੇ ਤੋਂ ਪੈਸੇ ਨਿਕਲ ਗਏ ਇਹ ਉੱਥੇ ਦੇ ਮਾਮੂਲਕਾ ਆਇਆ ਤਾਂ ਆਣੇ ਤੋਂ ਬਾਅਦ ਮੈਂ ਰਸਤੇ 'ਚ ਨਾਲੇ ਹੀ ਤਾਂ ਆਉਗੀ پوری ਵੀਡੀਓ ਕੋਲ ਚੱਲਦੀ ਐ ਇੱਥੇ ਤੱਕ ਵੀ ਕਹਿੰਦਾ ਹੁਣ ਤੁਸੀਂ ਚੈੱਕ ਕਰੋ ਤੁਹਾਨੂੰ ਰਸੀਦ ਮਿਲ ਗਈ ਇਹਦੇ ਇੱਕ ਸੁਪਰੀਮ ਕੋਰਟ ਦੀ ਇੱਕ ਦਮੇਂ ਕਨਸੀਦ ਪਾਈ ਗਈ ਇਹਦੇ 'ਚ 10.5 ਲੱਖ ਦੀ ਫਿਰ ਕਹਿੰਦਾ ਕੱਲ ਫੇਰ ਮਿਲਾਂਗੇ ਸਵੇਰ ਨੂੰ 9 ਵਜੇ ਠੀਕ ਹੈ 9 ਵਜੇ ਫੇਰ ਸੋ ਫੋਨ ਆਇਆ ਕਹਿੰਦਾ ਹੁਣ ਤੁਸੀਂ 3 ਲੱਖ ਰੁਪਈਆ ਹੋਰ ਤਿਆਰ ਰੱਖੋ ਇਹ ਤੁਹਾਡੀ ਸਿਕਿਉਰਿਟੀ ਨਹੀਂ ਹਜਾ ਜਮ੍ਹਾਂ ਹੋਈ ਸਿਕਿਉਰਿਟੀ ਦੇ ਕੇ ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ ਕਿੰਨੇ ਵਜੇ ਤੁਹਾਨੂੰ ਮੇਨਾਂ ਬੰਦੇ ਚੁਣ ਕੇ ਨਹੀਂ ਜਰਾ ਪੰਜ ਚਲਾਓ ਕਹ ਦੱਸੋ ਵੀ ਹਾਂ ਅਸੀਂ 2 ਵਜੇ ਤੱਕ ਦੇ ਦੇਵਾਂਗੇ ਅੱਜ ਕੇ 2 ਵਜੇ ਤੱਕ ਪ੍ਰਬੰਧ ਕਰਦੇ ਨੇ ਜਦੋਂ 2 ਵਜੇ ਫਿਰ ਫੋਨ ਆ ਗਿਆ ਅਸੀਂ ਕਹਿੰਦਾ ਹੋਇਆ ਕਹਿੰਦਾ ਮੈਂ ਕਿਹਾ ਸਾਡੇ ਕੋਲ ਪੈਸੇ ਨਹੀਂ ਹੋ ਰਹੇ ਕਿੰਨਾ ਟਾਈਮ ਚਾਹੀਦਾ ਮੈਂ ਕਿਹਾ ਹੋਰ ਹੀ ਨਾ ਤਰਕਾਂਦੇ ਮੈਂ ਕਿਹਾ ਦੋ ਦਿਨ ਹੋ ਲੱਗਣਗੇ ਫਿਰ ਕੱਲ ਫਿਰ ਫੋਨ ਆਦੇ ਫਿਰ ਕੱਲ ਫਿਰ ਉਹਦਾ ਫੋਨ ਨਹੀਂ ਚੱਕਿਆ ਉਹਦੇ ਬਾਅਦ ਆਣੇ ਬੰਦ ਕਿੰਨੇ ਐਪਲੀਕੇਸ਼ਨ ਅਸੀਂ ਇੱਥੇ ਦਿੱਤੀ ਥਾਣੇ ਚ ਕੋ ਗਿਆ ਫਿਰ ਇੱਕ ਬੈਂਕ ਨੂੰ ਇੱਥੇ ਦੂਜੇ ਸਾਡੇ ਪਿੰਡ ਸੇਖੋੜ ਤੋਂ ਤੇ ਇੱਕ ਬਹੁਤ ਵੱਡਾ ਜੀ ਨੂੰ ਕਹਿੰਦੇ ਕਫਲਾ ਹੀ ਹੋਇਆ ਹੈ ਤੇ 10,50,000 ਦਾ ਰਮੇਸ਼ لال ਜੱਤਾ ਸਾਡੇ ਚਾਚਾ ਮੇਰੇ ਪਿੰਡ ਸੇਖਵਾਲ ਤੋਂ ਅਸੀਂ ਇਹ ਕਹਿੰਦੇ ਵੀ ਸਾਡੇ ਜਿਹੜੇ 20 ਦੇ ਵਿੱਚ ਇਹਦੇ ਨੇ ਕਈ ਜਿਹੜੇ ਮੁੱਦੇ ਐ ਇਹ ਆ ਚੁੱਕੇ ਐ ਵੀ ਜਿਹੜੇ ਝੂਠੇ ਜਿੱਦਾਂ ਪਾਸਪੋਰਟ ਬਣਾਉਂਦੇ ਜਾਂ ਆਧਾਰ ਕਾਰਡ ਬਣਾਉਂਦੇ ਜਾਂ ਪੈਨ ਕਾਰਡ ਜਾਂ ਫਿਰ ਏਟੀਐਮ ਕਾਰਡ ਜਿਹੜੇ ਸਾਡੇ ਵੀਡੀਓ ਕਾਲ ਆਣੀ ਆ ਵੀਡੀਓ ਕਾਲ ਤੋਂ ਜਿਹੜੇ ਸਾਡੇ ਜਿਹੜੇ ਸਿਆਣੇ ਬਯੁਰਗ ਐ ਉਹਨਾਂ ਨੂੰ ਜਿਹੜੇ ਬਾਹਰੋਂ ਕਾਲ ਕਰਕੇ ਬੰਦੇ ਵਸਾਰੇ ਐ ਅਸੀਂ ਇਹ ਸਰਕਾਰਾਂ ਤੋਂ ਯਾਦੀ ਪਰਿਸ਼ਾਦ ਨੂੰ ਮੰਗ ਕਰਦੇ ਆ ਜਿਹੜੀ ਕਾਨੂੰਨੀ ਜਿਹੜੀ ਕਾਰਵਾਈ ਹੈ ਇਹ ਕੀਤੀ ਜਾਣੀ ਚਾਹੀਦੀ ਜਿਹੜਾ ਸਾਡੇ ਚਾਚੇ ਦਾ 10 1.5 ਲੱਖ ਰੁਪਇਆ ਗਿਆ ਹੈ ਇਹ ਮੁੜ ਕੇ ਦਿਵਾਣਾ ਚਾਹੀਦਾ ਅਸੀਂ ਸਰਕਾਰ ਤੋਂ ਜਿੱਦਾਂ ਸਾਡੇ ਕਈ ਅਖਬਾਰਾਂ ਵਿੱਚ ਵੀ ਦਿਖਲੀ ਆਂਦਾ ਹੈ ਕਈ ਅਦਨੀ ਜਾਗਰਤ ਸਰਕਾਰਾਂ ਨੂੰ ਇਹ ਚੀਜ਼ਾਂ ਚਲਾਨੀਆਂ ਚਾਹੀਦੀਆਂ ਵੀ ਜਿਹੜੇ ਤੁਸੀਂ ਇਹ ਦੱਸਿਆ ਜਾਵੇ ਜਿਹੜੇ ਕੋ ਨਵੇਂ ਕਾਲ ਜਿਹਦਾ ਬਾਹਰੋਂ ਆਂਦੇ ਆ WhatsApp ਤੇ ਉਹ ਜਿਹੜੇ WhatsApp ਕਾਲਾਂ ਉਹ ਸਾਨੂੰ ਨਹੀਂ ਚੱਕਣੀਆਂ ਚਾਹੀਆਂ